ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਕੀ ਤੁਹਾਡੀ ਰੂਹ ਦੀ ਪਿਆਸ ਨਹੀਂ ਬੁੱਝੀ ਰਹੀ ਬਾਬਾ ਜੀ? ਕੀ ਤੁਹਾਡੇ ਦਿਲ ਨੂੰ ਸਕੂਨ ਦੀ ਤਲਾਸ਼ ਹੈ? ਤਾਂ ਫਿਰ ਇੱਕ ਪਲ ਲਈ ਠਹਿਰ ਜਾਓ, ਕਿਉਂਕਿ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਇਹੋ ਜਿਹੀ ਦਾਸਤਾਨ ਜੋ ਸਿਰਫ ਤੁਹਾਡੇ ਕੰਨਾਂ ਤੱਕ ਨਹੀਂ ਬਲਕਿ ਸਿੱਧੀ ਤੁਹਾਡੇ ਰੂਹ ਵਿੱਚ ਉਤਰ ਜਾਏਗੀ ਬਾਬਾ ਜੀ। ਇਹ ਇੱਦਾਂ ਦੀ ਦਾਸਤਾਨ ਹੈ ਜੋ ਤੁਹਾਡੀ ਸੋਚ ਨੂੰ ਵੀ ਬਦਲ ਸਕਦੀ ਹੈ। ਜ਼ਰਾ ਗੌਰ ਕਰਨਾ, ਤੇ ਤੁਹਾਡੀ ਜ਼ਿੰਦਗੀ ਨੂੰ ਇੱਕ ਨਵੀਂ ਰੋਸ਼ਨੀ ਨਾਲ ਭਰ ਦੇਵੇਗੀ। ਇਹ ਰੂਹਾਨੀ ਸਫ਼ਰ ਹੈ, ਤੁਹਾਨੂੰ ਉਸ ਚੀਜ਼ ਤੱਕ ਪਹੁੰਚਾਵੇਗਾ ਜਿਸ ਦੀ ਤਲਾਸ਼ ਤੁਹਾਨੂੰ ਸਾਰੀ ਉਮਰ ਸੀ। ਤਾਂ ਇਹ ਸਕੂਨ ਤੇ ਇਤਮੀਨਾਨ ਨਾਲ ਭਰੇ ਹੋਏ ਸਫ਼ਰ ਨੂੰ ਅੰਤ ਤੱਕ ਮਹਿਸੂਸ ਕਰਨ ਲਈ ਜ਼ਰਾ ਵੀਡੀਓ ਨੂੰ ਪੂਰਾ ਦੇਖਣਾ ਬਾਬਾ ਜੀ, ਔਰ ਪੂਰਾ ਸੁਣਨਾ, ਕਿਉਂਕਿ ਸਫ਼ਰ ਜਿਹੜੇ ਹੈ ਨਾ, ਉਹ ਮੰਜ਼ਿਲਾਂ ਤੱਕ ਲੈ ਕੇ ਜਾਂਦੇ ਨੇ, ਪਰ ਗੱਲ ਇਹ ਹੈ ਵੀ ਜਦੋਂ ਉਹ ਸਫ਼ਰ ਪੂਰਾ ਕਰੀਏ ਤਾਂ ਮੰਜ਼ਿਲਾਂ ਤੱਕ ਲੈ ਕੇ ਜਾਂਦੇ ਨੇ। ਜ਼ਰਾ ਗੌਰ ਕਰਨਾ। ਇਹ ਦਾਸਤਾਨ ਜਿਹੜੀ ਹੈ, ਇਹ ਫਕੀਰਾਂ ਦੀ ਦਾਸਤਾਨ ਹੈ ਔਰ ਅੱਜ ਦੀ ਜਿਹੜੀ ਦਾਸਤਾਨ ਹੈ, ਸ਼ੁਰੂ ਹੁੰਦੀ ਹੈ ਰੱਬ ਦੇ ਨਾਮ ਤੋਂ। ਕੋਈ ਉਸ ਨੂੰ ਅੱਲਾ ਕਹਿੰਦਾ ਹੈ, ਕੋਈ ਉਸ ਨੂੰ ਵਾਹਿਗੁਰੂ ਕਹਿੰਦਾ ਹੈ, ਕੋਈ ਉਸ ਨੂੰ ਰਾਮ ਕਹਿੰਦਾ ਹੈ, ਕੋਈ ਉਸ ਨੂੰ ਸ਼ਿਵ ਕਹਿੰਦਾ ਹੈ, ਕੋਈ ਉਸ ਨੂੰ ਸਾਈਂ ਕਹਿੰਦਾ ਹੈ। ਇਹ ਨਾਮ ਸਾਰੇ ਉਸ ਮਾਲਕ ਦੇ ਹੀ ਨੇ। ਜ਼ਰਾ ਗੌਰ ਕਰਨਾ। ਬਾਕੀ ਜਿਨ੍ਹਾਂ ਨੇ ਜਾਣਿਆ, ਉਹਨਾਂ ਨੇ ਤਾਂ ਇਹੀ ਆਖਿਆ ਕਿ ਨੂਰ ਸਾਰਾ ਉਸੇ ਦਾ ਹੀ ਹੈ, ਉਸ ਰੱਬ ਦਾ, ਉਹ ਇੱਕ ਹੀ ਹੈ। ਜਿਹੜੇ ਅਣਜਾਣ ਹੈ, ਉਹ ਅੱਜ ਵੀ ਜ਼ਾਤਾਂ ਪਾਤਾਂ ਧਰਮਾਂ ਦੀਆਂ ਲੜਾਈਆਂ ਦੇ ਵਿੱਚ ਪਏ ਹੋਏ ਹੈ। ਸੋ ਇਹ ਕਹਾਣੀ ਸੂਫੀ ਫਕੀਰ ਦੀ ਹੈ ਤੇ ਇਹ ਜਿਹੜੀ ਦਾਸਤਾਨ ਹੈ, ਇਹ ਸ਼ੁਰੂ ਹੁੰਦੀ ਹੈ ਅਲਫ ਤੋਂ। ਅਲਫ ਯਾਨੀ ਕਿ ਅੱਲਾ, ਅਲਫ ਯਾਨੀ ਕਿ ਕੱਲਾਪਨ। ਜ਼ਰਾ ਸਮਝ ਲੈਣਾ ਇੱਥੇ, ਅਲਫ ਦਾ ਮਤਲਬ ਕੱਲਾਪਨ, ਅਲਫ ਯਾਨੀ ਅੱਲਾ ਤੇ ਅਲਫ ਦਾ ਮਤਲਬ ਕੱਲਾਪਨ। ਤੇ ਅਲਫ ਯਾਨੀ ਉਸ ਅਦਨਾ ਫਕੀਰ ਦੀ ਰੂਹ ਵਿੱਚ ਇਸ਼ਕ ਦੀ ਪਹਿਲੀ ਪੁਕਾਰ ਬਾਬਾ ਜੀ, ਰੱਬ ਦਾ ਨਾਮ, ਸੋਹਣੇ ਪਰਮਾਤਮਾ ਦਾ ਨਾਮ, ਕੁੱਲ ਮਾਲਕ ਦਾ, ਖੁਦਾ ਦਾ, ਰੱਬ ਦਾ। ਹੁਣ ਜ਼ਮਾਨਾ ਕਿਹੜਾ ਸੀ, ਕਿਸੇ ਨੂੰ ਯਾਦ ਨਹੀਂ, ਥਾਂ ਕਿਹੜੀ ਸੀ, ਕਿਸੇ ਕਿਤਾਬ ਦੇ ਵਿੱਚ ਦਰਜ ਨਹੀਂ। ਸਿਰਫ ਇੰਨਾ ਪਤਾ ਹੈ ਕਿ ਇੱਕ ਵੀਰਾਨੇ ਦੇ ਵਿੱਚ ਇੱਕ ਫਕੀਰ ਰਹਿੰਦੇ ਸਨ। ਉਹਨਾਂ ਦੇ ਕੋਲ ਨਾ ਕੋਈ ਦੌਲਤ ਸੀ, ਨਾ ਕੋਈ ਘਰ-ਬਾਰ। ਦਿਨ ਰਾਤ ਸਿਰਫ ਇੱਕੋ ਹੀ ਕਰਮ ਸੀ, ਇੱਕੋ ਹੀ ਕੰਮ ਸੀ, ਆਪਣੇ ਪਰਮਾਤਮਾ ਦੀ, ਆਪਣੇ ਰੱਬ ਦੀ, ਉਸ ਕੁੱਲ ਮਾਲਕ ਦੀ ਯਾਦ ਵਿੱਚ ਡੁੱਬ ਜਾਣਾ ਬਾਬਾ ਜੀ। ਬਸ ਉਹੀ ਕੰਮ ਕਿ ਇੱਕ ਤੇਰੇ ਨਾਮ ਦੇ ਸਿਵਾ ਮੈਨੂੰ ਹੋਰ ਕੋਈ ਕੰਮ ਨਾ।
ਲੋਕੀ ਉਹਨਾਂ ਨੂੰ ਬਾਗੀ ਕਹਿੰਦੇ ਸੀ, ਉਹ ਫਕੀਰਾਂ ਨੂੰ। ਫਕੀਰ ਬੰਦੇ ਦੀ ਤਬੀਅਤ ਬਾਗੀ ਹੁੰਦੀ ਹੈ ਬਾਬਾ ਜੀ, ਜਜ਼ਬਾਤ ਜਿਹੜੇ ਬਾਗੀ ਹੁੰਦੇ ਆ। ਲੋਕੀ ਉਹਨਾਂ ਨੂੰ ਬਾਗੀ ਕਹਿੰਦੇ ਸਨ। ਕਿਉਂ? ਕਿਉਂਕਿ ਉਹ ਬਾਦਸ਼ਾਹਾਂ ਦੇ ਦਰਬਾਰ ਵਿੱਚ ਨਹੀਂ ਜਾਂਦੇ ਸੀ। ਜੇ ਬਾਦਸ਼ਾਹ ਬੁਲਾਵੇ ਵੀ ਤਾਂ ਉਹਨਾਂ ਨੇ ਕੀ ਲੈਣਾ? ਉਹ ਕਹਿੰਦਾ, ਬੇਪਰਵਾਹਾਂ ਸਾਹਮਣੇ ਕੌਣ ਰਾਜੇ, ਕੌਣ ਵਜ਼ੀਰ ਜੋਗੀਆ। ਦੁਨੀਆ ਦੀਆਂ ਰਸਮਾਂ ਨੂੰ ਉਹ ਮੰਨਦੇ ਨਹੀਂ ਸੀ, ਕਿਉਂਕਿ ਫਕੀਰ ਕਹਿੰਦਾ ਭਾਈ ਉਹ ਸਾਰਿਆਂ ਵਿੱਚ ਵੱਸਦਾ ਹੈ ਤੇ ਦੁਨੀਆ ਆਪਣੇ ਆਪਣੇ ਝੰਡੇ ਲੈ ਕੇ ਬੈਠੀ ਹੈ। ਜ਼ਰਾ ਗੌਰ ਕਰਨਾ। ਉਹ ਕਹਿੰਦੇ, ਫਕੀਰ ਕਹਿੰਦੇ ਕਿ ਮੇਰਾ ਬਾਦਸ਼ਾਹ ਤਾਂ ਭਾਈ ਅਸਮਾਨਾਂ ਵਿੱਚ ਰਹਿੰਦਾ ਹੈ, ਕਣ ਕਣ ਵਿੱਚ ਰਹਿੰਦਾ ਹੈ, ਤੇ ਉਹਦਾ ਦਰਬਾਰ ਜਿਹੜਾ ਹੈ ਉਹ ਮੇਰੇ ਦਿਲ ਵਿੱਚ ਹੈ। ਜ਼ਰਾ ਗੌਰ ਕਰਨਾ, ਕੁੱਲ ਕਾਇਨਾਤ ਹੀ ਉਹਦੀ ਹੈ। ਤਾਂ ਇੱਕ ਦਿਨ ਉਹਨਾਂ ਫਕੀਰਾਂ ਦੇ ਕੋਲ ਇੱਕ ਮੁਸਾਫਰ ਆਇਆ, ਬੜਾ ਹੀ ਅਮੀਰ, ਰੇਸ਼ਮੀ ਕੱਪੜੇ ਪਾਏ ਹੋਏ ਬਾਬਾ ਜੀ, ਸੋਨੇ ਚਾਂਦੀ ਦੇ ਕਿੱਸੇ ਜਿਹੜੇ ਆ ਉਸ ਦੀ ਜ਼ੁਬਾਨ ਤੇ। ਉਸ ਨੇ ਆ ਕੇ ਉਹਨਾਂ ਫਕੀਰਾਂ ਤੋਂ ਪੁੱਛਿਆ, ਕਹਿੰਦੇ, ਬਾਬਾ, ਕੀ ਤੁਸੀਂ ਜਾਣਦੇ ਹੋ ਕਿ ਇਸ ਦੁਨੀਆ ਵਿੱਚ ਸਭ ਤੋਂ ਕੀਮਤੀ ਚੀਜ਼ ਕੀ ਹੈ? ਬਾਬਾ, ਕੀ ਜਾਣਦਾ ਹੈ ਇਸ ਦੁਨੀਆ ਦੇ ਵਿੱਚ ਸਭ ਤੋਂ ਕੀਮਤੀ ਚੀਜ਼ ਕੀ ਹੈ? ਫਕੀਰ ਹੱਸ ਕੇ ਕਹਿਣ ਲੱਗੇ, ਮੈਨੂੰ ਤਾਂ ਭਾਈ ਨਹੀਂ ਪਤਾ, ਪਰ ਇੰਨਾ ਜਾਣਦਾ ਹਾਂ ਕਿ ਜਿਸ ਚੀਜ਼ ਦੀ ਤੂੰ ਗੱਲ ਕਰ ਰਿਹਾ ਹੈ, ਉਹ ਮੇਰੇ ਕੋਲ ਨਹੀਂ। ਮੁਸਾਫਰ ਹੱਸ ਕੇ ਕਹਿਣ ਲੱਗਾ, ਕਹਿੰਦਾ, ਨਹੀਂ ਬਾਬਾ, ਤੂੰ ਗਲਤ ਹੋ ਗਿਆ। ਸਭ ਤੋਂ ਵੱਡੀ ਚੀਜ਼ ਦੌਲਤ ਹੈ ਤੇ ਉਹ ਮੇਰੇ ਕੋਲ ਹੈ। ਫਕੀਰ ਚੁੱਪ ਰਹੇ, ਸਿਰਫ ਮੁਸਕਰਾਉਂਦੇ ਰਹੇ, ਸਿਰਫ ਹੱਸਦੇ ਰਹੇ। ਹੌਲੀ ਹੌਲੀ ਸਮਾਂ ਬੀਤਣ ਲੱਗਿਆ, ਰਾਤ ਢਲ ਗਈ। ਮੁਸਾਫਰ ਨੇ ਸੋਨੇ ਦੇ ਸਿੱਕਿਆਂ ਦਾ ਥੈਲਾ ਕੱਢਿਆ ਤੇ ਉਹਨਾਂ ਫਕੀਰਾਂ ਦੇ ਸਾਹਮਣੇ ਰੱਖ ਦਿੱਤਾ। ਕਹਿੰਦਾ, ਭਾਈ, ਇਹ ਲੈ ਬਾਬਾ, ਆਪਣੀ ਗਰੀਬੀ ਮਿਟਾ ਲੈ। ਫਕੀਰਾਂ ਨੇ ਥੈਲਾ ਚੁੱਕਿਆ, ਧਰਤੀ ਤੇ ਖੋਲ੍ਹ ਦਿੱਤਾ ਸਾਰਾ ਸਾਰਾ। ਮਤਲਬ ਉਹਨਾਂ ਨੇ ਪੈਸੇ, ਉਹ ਥੈਲਾ ਜਿਹੜਾ ਸੀਗਾ ਜਿਹ 'ਚ ਪੈਸੇ ਸੀ, ਉਹਨਾਂ ਨੇ ਥੈਲਾ ਚੁੱਕਿਆ, ਉਹਨੂੰ ਧਰਤੀ ਤੇ ਏਦਾਂ ਖਿਲਾਰ ਦਿੱਤਾ। ਆਪਣੇ ਹੱਥ ਵਿੱਚ ਮਿੱਟੀ ਲਈ ਤੇ ਉਹ ਸਿੱਕਿਆਂ ਤੇ ਛਿੜਕ ਦਿੱਤੀ। ਫਿਰ ਮੁਸਾਫਰ ਦੀਆਂ ਅੱਖਾਂ ਵਿੱਚ ਵੇਖ ਕੇ ਕਹਿੰਦੇ, "ਇਹ ਲੈ ਮੁਸਾਫਰ, ਆਪਣੀ ਦੌਲਤ ਵਾਪਸ ਲੈ ਜਾ। ਅੱਜ ਜਿਹੜੀ ਮਿੱਟੀ ਨੂੰ ਤੂੰ ਰੋਂਦ ਕੇ ਆਇਆ ਹੈ," ਜ਼ਰਾ ਗੌਰ ਕਰਨਾ, "ਅੱਜ ਜਿਹੜੀ ਮਿੱਟੀ ਨੂੰ ਤੂੰ ਰੋਂਦ ਕੇ ਆਇਆ ਹੈ, ਕੱਲ੍ਹ ਉਸੇ ਮਿੱਟੀ ਹੇਠਾਂ ਦਫਨ ਹੋਵੇਂਗਾ ਤੂੰ। ਤੇਰੀ ਦੌਲਤ ਤੇਰੀ ਕਬਰ ਨਾਲ ਨਹੀਂ ਜਾਵੇਗੀ, ਪਰ ਜਿਸ ਇਸ਼ਕ ਦੀ ਦੌਲਤ ਮੇਰੇ ਕੋਲ ਹੈ ਨਾ, ਜਿਸ ਇਸ਼ਕ ਦੀ ਦੌਲਤ ਫਕੀਰਾਂ ਕੋਲ ਹੁੰਦੀ ਹੈ, ਉਹ ਕਹਿੰਦੇ ਮੇਰੀ ਰੂਹ ਨੂੰ ਮੇਰੇ ਉਸ ਕੁੱਲ ਮਾਲਕ ਤੱਕ ਲੈ ਜਾਵੇਗੀ ਬਾਬਾ ਜੀ, ਮਿਲਣ ਹੋ ਜਾਵੇਗਾ।" ਮੁਸਾਫਰ ਹੈਰਾਨ ਜਿਹਾ ਰਹਿ ਗਿਆ ਇਹ ਦੇਖ ਕੇ ਵੀ ਬਾਬਾ ਜੀ ਇੰਨਾ ਪੈਸਾ ਦੇਖ ਕੇ ਜਿੰਨਾ ਮੈਂ ਦੇ ਰਿਹਾ ਤੇ ਦੁਨੀਆ ਕੰਮ ਜਾਵੇ। ਉਹ ਦੇਖ ਕੇ ਬੜਾ ਹੈਰਾਨ ਹੋਇਆ ਵੀ ਬਾਬੇ ਨੇ ਏਦਾਂ ਕਰ ਦਿੱਤਾ। ਤੋ ਫਕੀਰ ਸਨ, ਉਹ ਰੱਬ ਨਾਲ ਇਸ਼ਕ ਕਰਨ ਵਾਲੀ, ਮੁਹੱਬਤ ਕਰਨ ਵਾਲੀ ਰੂਹ ਸੀ।
ਤੇ ہن ਮੁਸਾਫਰ ਬੜਾ ਹੈਰਾਨ ਹੋਇਆ ਤੇ ਉੱਥੋਂ ਚੁੱਪਚਾਪ ਚਲਾ ਗਿਆ। ਉਸ ਰਾਤ ਫਕੀਰਾਂ ਨੇ ਖ਼ੁਆਬ ਦੇਖਿਆ, ਇੱਕ ਬਹੁਤ ਵੱਡਾ ਰੇਗਿਸਤਾਨ ਹੈ ਤੇ ਉਹ ਇਕੱਲੇ ਉਸ ਵਿੱਚ ਤੁਰ ਰਹੇ ਹੈ। ਪੈਰਾਂ ਵਿੱਚ ਛਾਲੇ ਹੈ, ਲਬ ਜਿਹੜੇ ਆ ਸੁੱਕੇ ਹੋਏ ਹੈ, ਪਰ ਨਿਗਾਹ ਇੱਕ ਚਮਕਦੇ ਤਾਰੇ ਵੱਲ। ਜ਼ਰਾ ਗੌਰ ਕਰਨਾ, ਚਮਕਦੇ ਤਾਰੇ ਵੱਲ। ਉਹ ਜਾਣਦੇ ਸੀ ਕਿ ਉਹ ਤਾਰਾ ਉਸ ਦੇ ਕੁੱਲ ਮਾਲਕ ਦਾ ਨੂਰ ਹੈ, ਉਸ ਰੱਬ ਦਾ, ਉਸ ਪ੍ਰਭੂ ਦਾ, ਉਸ ਈਸ਼ਵਰ ਦਾ ਨੂਰ ਹੈ ਤੇ ਉਸੇ ਤਰਫ ਜਾਣਾ ਹੈ। ਅਚਾਨਕ ਇੱਕ ਆਵਾਜ਼ ਆਈ ਕਿ ਤੂੰ ਦੁਨੀਆ ਨੂੰ ਕਿਉਂ ਠੁਕਰਾਇਆ ਭਾਈ? ਤਾਂ ਫਕੀਰਾਂ ਨੇ ਕਿਹਾ ਕਿ ਐ ਕੁੱਲ ਮਾਲਕ, ਮੈਂ ਦੁਨੀਆ ਤੋਂ ਦੂਰ ਨਹੀਂ ਭੱਜਿਆ, ਮੈਂ ਤਾਂ ਤੇਰੇ ਵੱਲ ਨੂੰ ਦੌੜਿਆ ਹਾਂ। ਜ਼ਰਾ ਗੌਰ ਕਰਨਾ, ਮੈਂ ਤਾਂ ਤੁਹਾਡੇ ਵੱਲ ਨੂੰ ਦੌੜਿਆ ਹਾਂ, ਮੈਂ ਦੁਨੀਆ ਤੋਂ ਦੂਰ ਨਹੀਂ ਭੱਜਿਆ। ਦੁਨੀਆ ਸਿਰਫ ਪਰਛਾਈ ਹੈ ਤੇ ਤੁਸੀਂ ਹਕੀਕਤ ਹੋ। ਮੈਂ ਪਰਛਾਈ ਨਾਲ ਇਸ਼ਕ ਕਿਉਂ ਕਰਾਂ? ਆਵਾਜ਼ ਨੇ ਫਿਰ ਪੁੱਛਿਆ, ਗੈਬੀ ਆਵਾਜ਼ ਆਈ, ਫਿਰ ਪੁੱਛਿਆ, ਤੂੰ ਮੈਨੂੰ ਕਿਉਂ ਲੱਭਦਾ? ਫਕੀਰਾਂ ਨੇ ਅਰਜ਼ ਕੀਤੀ, ਉਹ ਮੈਂ ਤੁਹਾਨੂੰ ਨਹੀਂ ਲੱਭਦਾ, ਮੈਂ ਤੁਹਾਨੂੰ ਨਹੀਂ ਲੱਭਦਾ, ਨਾ ਮੈਂ ਤੁਹਾਨੂੰ ਲੱਭਿਆ, ਤੁਸੀਂ ਮੈਨੂੰ ਲੱਭਿਆ। ਰੱਬ ਨੂੰ ਕਹਿੰਦੇ, ਤੂੰ ਮੈਨੂੰ ਲੱਭਿਆ, ਤੂੰ ਹੀ ਮੇਰੇ ਦਿਲ ਵਿੱਚ ਉਹ ਅੱਗ ਲਗਾਈ, ਉਸ ਇਸ਼ਕ ਦੀ ਉਹ ਸੋਚ ਜਗਾਈ ਜੋ ਹੁਣ ਬੁਝਦੀ ਨਹੀਂ ਪਈ। ਫਕੀਰਾਂ ਦੀਆਂ ਅੱਖਾਂ ਖੁੱਲ੍ਹ ਗਈਆਂ ਬਾਬਾ ਜੀ। ਇੱਥੇ ਜ਼ਰਾ ਗੌਰ ਕਰਨਾ ਕਿ ਜਿਹਦਾ ਰੰਗ ਹੋਵੇ ਨਾ, ਉਹਨੇ ਆਪਣੇ ਕੋਲ ਲੈ ਜਾਣਾ ਹੁੰਦਾ। ਇਹ ਗੱਲ ਸਮਝ ਲੈਣਾ। ਕਿਸੇ ਦੀ ਰੂਹ ਕਿਤੇ ਜਾ ਕੇ ਰਾਜ਼ੀ ਹੁੰਦੀ ਹੈ, ਕਿਸੇ ਦੀ ਰੂਹ ਕਿਤੇ ਜਾ ਕੇ ਰਾਜ਼ੀ ਹੁੰਦੀ ਹੈ, ਕਿਸੇ ਦੀ ਰੂਹ ਕਿਸੇ ਢੰਗ ਨਾਲ ਰਾਜ਼ੀ ਹੁੰਦੀ, ਕਿਸੇ ਦੀ ਰੂਹ ਕਿਸੇ ਢੰਗ ਨਾਲ ਰਾਜ਼ੀ ਹੁੰਦੀ। ਪਰ ਜਿਹੜੀਆਂ ਰੂਹਾਂ ਉਹਨੇ ਚੁਣੀਆਂ ਹੈ, ਉਹ ਅੱਗ ਜਿਨ੍ਹਾਂ ਦੇ ਅੰਦਰ ਲੱਗੀ ਹੈ, ਉਹ ਅੱਗ ਜਿਹੜੀ ਹੈ ਉਹ ਫਿਰ ਬੁਝਦੀ ਨਹੀਂ ਬਾਬਾ ਜੀ। ਫਕੀਰਾਂ ਦੀਆਂ ਅੱਖਾਂ ਖੁੱਲ੍ਹ ਗਈਆਂ, ਰੂਹ ਕੰਬ ਰਹੀ ਸੀ। ਉਹਨਾਂ ਨੂੰ ਮਹਿਸੂਸ ਹੋਇਆ ਕਿ ਹੁਣ ਉਹਨਾਂ ਦੇ ਦਿਲ ਦੀ ਹਰ ਧੜਕਣ ਵਿੱਚ ਸਿਰਫ ਇੱਕ ਹੀ ਨਾਮ ਹੈ, ਉਹ ਸੋਹਣੇ ਰੱਬ ਦਾ, ਉਹ ਸੋਹਣੇ ਪ੍ਰਭੂ ਦਾ। ਅੱਲਾ, ਅੱਲਾ। ਕੋਈ ਅੱਲਾ ਆਖਦਾ ਹੈ, ਕੋਈ ਹਰੀ ਆਖਦਾ ਹੈ, ਕੋਈ ਰਾਮ ਆਖਦਾ ਹੈ, ਕੋਈ ਵਾਹਿਗੁਰੂ ਆਖਦਾ ਹੈ। ਤਾਂ ਉਹਨਾਂ ਫਕੀਰਾਂ ਦੇ ਧੜਕਣ ਵਿੱਚ ਸਿਰਫ ਇੱਕ ਨਾਮ ਸੀ, ਅੱਲਾ, ਰੱਬ। ਉਸ ਦਿਨ ਤੋਂ ਉਹਨਾਂ ਦੀ ਜ਼ਿੰਦਗੀ ਬਦਲ ਗਈ। ਕੱਲੇਪਨ ਹੁਣ ਕੱਲਾਪਨ ਨਹੀਂ ਰਿਹਾ, ਉਹ ਉਸ ਦੇ ਮਾਲਕ ਦੀ ਸੰਗਤ ਬਣ ਗਿਆ ਬਾਬਾ ਜੀ। ਕੱਲਾਪਨ ਉਸ ਕੁੱਲ ਮਾਲਕ ਦੀ ਸੰਗਤ ਬਣ ਗਿਆ। ਹਰ ਸਾਹ, ਹਰ ਧੜਕਣ ਉਸ ਦੇ ਮਾਲਕ ਦੇ ਨਾਮ ਨਾਲ ਜੁੜ ਗਈ, ਕਿਉਂਕਿ 24,000 ਨਮਾਜ਼ ਫਕਰ ਦੀ ਤੇ ਤੂੰ ਪੰਜ ਕਿਹਦੀਆਂ ਪੜ੍ਹਦਾ। ਉਹ ਭਾਈ, ਬਾਬੇ ਬੁੱਲ੍ਹੇ ਸ਼ਾਹ ਦਾ ਇੱਕੋ ਹੀ ਮਣਕਾ ਹੈ ਜਿਹੜਾ ਮੌਲਾ ਹੀ ਮੌਲਾ ਕਰਦਾ ਹੈ। ਜ਼ਰਾ ਗੌਰ ਕਰਨਾ, ਉਸ ਨਾਮ ਨਾਲ ਜੁੜ ਗਈ ਤਾਰ ਨਾ ਜਿਹੜੀ, ਹਰ ਧੜਕਣ ਹੁਣ ਰੱਬ ਰੱਬ ਕਰ ਰਹੀ ਹੈ। ਲੋਕੀ ਉਹਨਾਂ ਨੂੰ ਪਾਗਲ ਕਹਿਣਾ ਸ਼ੁਰੂ ਕਰਤਾ, ਕੋਈ ਉਹਨਾਂ ਨੂੰ ਪੱਥਰ ਮਾਰਦਾ ਉਹਨਾਂ ਫਕੀਰਾਂ ਨੂੰ, ਪਰ ਉਹਨਾਂ ਨੂੰ ਕੁਛ ਸੁਣਾਈ ਨਹੀਂ ਦਿੰਦਾ। ਉਹਨਾਂ ਦੇ ਕੰਨ ਵਿੱਚ ਸਿਰਫ ਉਹਨਾਂ ਦੇ ਦਿਲ ਦੀ ਆਵਾਜ਼ ਗੂੰਜਦੀ ਕਿ ਮੈਂ ਤੇਰਾ ਮਾਲਕ ਹਾਂ, ਮੈਂ ਤੇਰਾ ਰੱਬ ਹਾਂ।
ਉਹਨਾਂ دے جیہڑے اتھرو سی، اوہ ਨੂਰ بن جاندے۔ ਤਾਰੇ ਉਹਨਾਂ ਦੀਆਂ ਅੱਖਾਂ ਵਿੱਚ ਉਤਰ ਆਉਂਦੇ। ਉਹਨਾਂ ਦੀ ਇਸ਼ਕ ਭਰੀ ਦਾਸਤਾਨ ਦੂਰ ਤੱਕ ਫੈਲ ਗਈ। ਲੋਕ ਉਹਨਾਂ ਨੂੰ ਸੋਜ਼-ਏ-ਦਿਲ ਕਹਿਣ ਲੱਗੇ। ਕੀ ਕਹਿਣ ਲੱਗੇ? ਸੋਜ਼-ਏ-ਦਿਲ, ਯਾਨੀ ਉਹ ਬੰਦਾ ਜਿਸ ਦਾ ਦਿਲ ਉਹ ਸੋਹਣੇ ਕੁੱਲ ਮਾਲਕ ਦੀ ਇਸ਼ਕ ਦੀ ਅੱਗ ਵਿੱਚ ਜਲ ਰਿਹਾ ਹੈ। ਹੌਲੀ ਹੌਲੀ ਰੌਲਾ ਪੈ ਗਿਆ ਨਾ। ਪਹਿਲਾਂ ਪੱਥਰ ਮਾਰਦੇ ਸੀ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਪਰ ਬਾਅਦ ਵਿੱਚ ਰੌਲਾ ਪੈ ਗਿਆ, ਕਿਉਂਕਿ ਫਕੀਰਾਂ ਨੂੰ ਪਛਾਣਨ ਵਾਲੀ ਅੱਖ ਕੋਈ ਵਿਰਲੇ ਦੀ ਹੁੰਦੀ ਬਾਬਾ ਜੀ। ਪਰ ਹੁਣ ਉਹਨਾਂ ਦੇ ਅੰਦਰ ਇੱਕ ਬੇਚੈਨੀ ਸੀ। ਉਹ ਜਾਣਦੇ ਸੀ ਕਿ ਲੋਕਾਂ ਦੀ ਭੀੜ, ਇਹ ਸ਼ੋਹਰਤ ਉਹਨਾਂ ਦੇ ਰਸਤੇ ਦਾ ਪੱਥਰ ਬਣ ਜਾਏਗੀ ਬਾਬਾ ਜੀ, ਕਿਉਂਕਿ ਪ੍ਰਭੁਤਾ ਆ ਗਈ। ਯਾਨੀ ਚੱਲੇ ਰੱਬ ਵੱਲ ਨੂੰ ਸੀ, ਰਾਹ 'ਚ ਦੁਨੀਆ ਮੱਥੇ ਟੇਕਣ ਲੱਗ ਪਈ, ਉਹ ਪ੍ਰਭੁਤਾ ਆ ਗਈ। ਉਹ ਰਸਤੇ ਵਿੱਚ ਕਹਿੰਦੇ ਪੱਥਰ ਬਣ ਜਾਣਾ ਹੈ ਇਹਨਾਂ ਲੋਕਾਂ ਨੇ, ਲੋਕਾਂ ਦੀ ਭੀੜ ਨੇ। ਉਹਨਾਂ ਦਾ ਇਸ਼ਕ ਤਾਂ ਤਨਹਾਈ ਦਾ ਇਸ਼ਕ ਹੈ। ਜ਼ਰਾ ਗੌਰ ਕਰਨਾ ਕਿ ਰੱਬੀ ਇਸ਼ਕ ਜਿਹੜਾ ਹੈ ਉਹ ਤਨਹਾਈ ਦਾ ਹੈ ਬਾਬਾ ਜੀ, ਉਹ ਦੁਨਿਆਈ ਦਾ ਨਹੀਂ ਹੈ। ਤਾਂ ਇੱਕ ਰਾਤ ਉਹਨਾਂ ਨੇ ਫਿਰ ਖ਼ਵਾਬ ਦੇਖਿਆ, ਰੇਗਿਸਤਾਨ ਵਿੱਚ ਇੱਕ ਪਰਦਾ ਉਹਨਾਂ ਦੇ ਸਾਹਮਣੇ ਸੀ। ਉਹਨਾਂ ਨੂੰ ਪਤਾ ਸੀ ਕਿ ਉਸ ਦੇ ਪਿੱਛੇ ਰੱਬ ਦਾ ਨੂਰ ਹੈ, ਰੱਬ ਰੰਗ ਹੈ, ਪਰ ਪਰਦਾ ਇੰਨਾ ਮੋਟਾ ਸੀ ਕਿ ਵੇਖ ਨਹੀਂ ਸਕਦਾ ਸੀ ਬਾਬਾ ਜੀ। ਉਹ ਪਰਦਾ ਜਿਹੜਾ ਹੈ, ਇਹ ਬਿਲਕੁਲ ਸਹੀ ਹੈ, ਪਰਦਾ ਹੀ ਹੈ ਇਨਸਾਨ ਦੇ ਤੇ ਉਹਨਾਂ ਦੇ ਵਿੱਚ, ਉਹ ਸੋਹਣੇ ਰੱਬ ਦੇ ਵਿੱਚ ਇੱਕ ਪਰਦਾ ਹੀ ਹੈ ਬਾਬਾ ਜੀ, ਜਿਹਨੂੰ ਲੰਘਦਿਆਂ ਲੰਘਦਿਆਂ ਉਮਰ ਬੀਤ ਜਾਂਦੀ ਹੈ। ਤਾਂ ਹੁਣ ਉਹ ਫਕੀਰ ਰੋਏ, ਉਹ ਕਹਿੰਦੇ, "ਤੂੰ ਮੇਰੇ ਸਾਹਮਣੇ ਹੈ, ਫਿਰ ਵੀ ਮੇਰੇ ਤੋਂ ਜੁਦਾ ਕਿਉਂ ਹੈ?" ਤਾਂ ਆਵਾਜ਼ ਆਈ, "ਉਹ ਤੁਸੀਂ ਦੁਨੀਆ ਛੱਡ ਦਿੱਤੀ, ਪਰ ਦੁਨੀਆ ਦੇ ਖਿਆਲ ਨਹੀਂ ਛੱਡੇ।" ਜ਼ਰਾ ਗੌਰ ਕਰਨਾ, ਲੋਕਾਂ ਨੂੰ ਛੱਡਿਆ, ਪਰ ਲੋਕਾਂ ਦੀਆਂ ਮੁਰਾਦਾਂ ਨਹੀਂ ਛੱਡੀਆਂ। ਆਪਣੇ ਆਪ ਨੂੰ ਛੱਡਿਆ, ਪਰ ਆਪਣੇ ਮੈਂ ਨੂੰ ਨਹੀਂ ਛੱਡਿਆ। ਜਦ ਤੱਕ ਇਹ ਮੈਂ ਦਾ ਪਰਦਾ ਨਹੀਂ ਹਟਾਵੇਂਗਾ, ਤਦ ਤੱਕ ਮੈਨੂੰ ਨਹੀਂ ਵੇਖ ਸਕੇਂਗਾ। ਜ਼ਰਾ ਗੌਰ ਕਰਨਾ, ਉਹਨਾਂ ਫਕੀਰਾਂ ਨੂੰ ਕਹਿ ਰਹੇ ਕਿ ਉਦੋਂ ਤੱਕ ਸਾਨੂੰ ਨਹੀਂ ਦੇਖ ਸਕਦੇ। ਉਹ ਫਕੀਰ ਸਨ, ਉਹ ਰੋ ਪਏ। ਉਹ ਸਮਝ ਗਏ ਸਭ ਤੋਂ ਵੱਡੀ ਜੁਦਾਈ ਦੁਨੀਆ ਨਾਲ ਨਹੀਂ, ਬਲਕਿ ਆਪਣੇ ਆਪ ਨਾਲ ਹੈ। ਉਹਨਾਂ ਨੇ ਸਭ ਕੁਝ ਛੱਡ ਦਿੱਤਾ, ਆਪਣੀ ਝੌਂਪੜੀ, ਕੱਪੜੇ ਸਭ, ਤੇ ਇੱਕ ਅਣਜਾਣ ਰਾਹ ਤੇ ਨਿਕਲ ਪਏ। ਮਹੀਨਿਆਂ ਤੱਕ ਭਟਕਦੇ ਰਹੇ, ਨਾ ਖਾਣਾ ਨਾ ਪੀਣਾ, ਸਿਰਫ ਯਾਦ-ਏ-ਖੁਦਾ। ਜਿਸਮ ਕਮਜ਼ੋਰ ਹੋ ਰਿਹਾ ਸੀ, ਪਰ ਰੂਹ ਜਿਹੜੀ ਹੈ ਉਹ ਮਜ਼ਬੂਤ ਹੁੰਦੀ ਜਾ ਰਹੀ ਸੀ। ਇੱਕ ਦਰਿਆ ਦੇ ਕੰਢੇ ਉਹਨਾਂ ਨੂੰ ਚੰਨ ਦੀ ਪਰਛਾਈ ਨਜ਼ਰ ਆਈ। ਉਹਨਾਂ ਨੇ ਸੋਚਿਆ, ਜੇ ਮੈਂ ਇਸ ਪਰਛਾਈ ਨੂੰ ਫੜਨ ਦੀ ਕੋਸ਼ਿਸ਼ ਕਰਾਂਗਾ ਤਾਂ ਕੀ ਚੰਨ ਮਿਲ ਜਾਵੇਗਾ? ਤਾਂ ਇਹਦਾ ਜਵਾਬ ਹੈ ਨਹੀਂ। ਚੰਨ ਲਈ ਤਾਂ ਆਸਮਾਨ ਵੱਲ ਵੇਖਣਾ ਹੀ ਪਵੇਗਾ ਬਾਬਾ ਜੀ। ਇਸ ਲਈ ਉਹਨਾਂ ਨੂੰ ਉਸ ਵੇਲੇ ਸਮਝ ਆਈ ਕਿ ਜੁਦਾਈ ਮਾਲਕ ਦੀ ਨਾਰਾਜ਼ਗੀ ਨਹੀਂ ਹੈ ਭਾਈ, ਇਹ ਤਾਂ ਉਹਨਾਂ ਨੂੰ ਆਪਣੇ ਅੰਦਰ ਦੀ ਹਰ ਪਰਛਾਈ ਤੋਂ ਆਜ਼ਾਦ ਕਰਨ ਲਈ ਹੈ। ਜ਼ਰਾ ਗੌਰ ਕਰਨਾ, ਇਸ ਗੱਲ ਨੂੰ ਸਮਝਣਾ ਕਿ ਮਾਲਕ ਦੀ ਨਾਰਾਜ਼ਗੀ کوئی ایویں نہیں اے۔ اوہ کہندے بھائی تیرے اندر دی جیہڑی ہر ماڑی پرچھائی اے نا، اوہ توں آزاد کرن لئی اے، وی تیری پرچھائی دور ہووے، تینوں نظر آوے سوہنا۔ ہجر دی اگ ہن اوہناں فقیراں نوں ساڑ نہیں رہی سی بابا جی، ذرا غور کرنا۔ اوہناں نوں ساڑ نہیں رہی سی، بلکہ سونے وانگوں کھرا کر رہی سی۔ اوہ فقیر اگے ترے، پہاڑاں چ، جنگلاں چ، ویرانیاں وچ۔ آخر اک ایہو جیہی تھاں آ گئی جتھے صرف خاموشی سی، سناٹا سی۔ اوہناں نے محسوس کیتا کہ ایہہ تھاں میرے لئی اے، ایہہ تھاں میرے لئی اے۔ چٹان تے بیٹھ کے سوچیا کہ میرا مالک صرف ایہناں پہاڑاں تے درختاں وچ اے؟ تاں اوہناں دے دل وچوں آواز آئی، او بھائی، کتھے مینوں باہر لبھدا ایں؟ کیوں مینوں باہر لبھدا ایں؟ او میں تاں تیرے اندر وسدا ہاں۔ توں سب کجھ چھڈ دتا، پر اپنے میں نوں نہیں چھڈیا۔ جد تک میں اندر ہے، تد تک مینوں جدا ہی محسوس کرو گے۔ فقیراں دی روح کمب گئی۔ ایہہ سن کے اتھرو وگن لگے۔ اوہناں نے کہیا، اے ਮੇਰੇ ਵਜੂਦ، اج توں بھائی میں تینوں نہیں جاندا۔ میری پہچان صرف میرے مالک دا نام ہے، میرے رب دا نام ہے۔ میں نہیں رہاں گا، صرف اوہی رہے گا۔ ہن میں گئی تے توں آویں گا۔ اوہناں نے بولنا وی چھڈ دتا، صرف ذکر ہو گیا بابا جی، 24 گھنٹے رب رب ہو گیا اندر، زبان توں بولنا وی چھڈ دتا۔ لوک اوہناں نوں ہور پاگل سمجھن لگ پئے کئی واری کہ یار ایہہ بابا جی پتا نہیں کیہڑے رنگ چ آ گئے اے۔ پر اوہ جاندے سی کہ ایہہ عشق دا سب توں گہرا مقام ہے، خاموشی، سناٹا، چپ۔ اک چپ تے سو سکھ، ایہہ کہندے نا۔ تے اوہ دراصل جیہڑا ہے اوہ مقام ہے بابا جی، اس منزل تک جان دا۔ اک سویر اوہناں نے محسوس کیتا کہ اوہناں دی روح جسم نوں چھڈ رہی ہے، پر ایہہ موت نہیں سی، ایہہ مقام سی فنا دا، ایہہ فنا دا مقام سی۔ اوہ اک بوند سی جو سمندر وچ مل گیا۔ ہن اوہناں دی کوئی پہچان نہیں رہی۔ لوکاں نے اوہناں دی قبر بنائی، مزار پاک بنا دتی، لوک مراداں منگن آؤن لگے۔ پر اصل فقیر ہن مزار پاک وچ نہیں سن، اوہ ہر جگہ سن، کیونکہ اوہ سمندر دے وچ جا ملے بابا جی۔ ذرا غور کرنا، اوہ ہر اس دل وچ سی جو عشق دی راہ تے تردا سی۔ اس طرح فقیر فنا توں بقا دے مقام تک پہنچ گئے بابا جی۔ ہن اوہ امر سن، اپنے مالک ਦੇ ਨੂਰ وچ رچ مل گئے سن۔ اوہناں دی داستان لوکاں لئی مثال بن گئی۔ اوہناں دا پیغام صاف سی کہ دنیا پرچھائی ہے، حقیقت نہیں۔ حقیقت صرف اوہ سوہنے رب دا نام ہے۔ دوجا، سب توں وڈی جدائی اپنے آپ نال ہے۔ جدوں انسان جد تک اپنے آپ نوں جاندا نہیں، اپنے اندر جھاکدا نہیں، اودوں تک سوہنا نہیں ملدا۔ تے اپنے آپ دی جیہڑی جدائی ہے، اوہ سب توں وڈی جدائی ہے۔ تیجا، عشق ہی اصلی منزل ہے بابا جی، عشق ہی اصلی راہ ہے، عشق ہی اصلی منزل ہے۔
ਬਿਨਾ ਇਸ਼ਕ ਨਾ ਮੰਜ਼ਲ ਹੱਥ ਆਵੇ ਤੇ ਬਿਨਾ ਇਸ਼ਕ ਨਾ ਬਣਦੀਆਂ ਬਾਤਾਂ ਨੇ। ਉਹ ਸੋਹਣੇ ਗੁਰੂ ਮੁਰਸ਼ਦ ਤੋਂ ਮੈਂ ਸਦਕੇ ਜਾਵਾਂ, ਮੇਰੇ ਸਾਈਂ ਦੀਆਂ ਕਿਆ ਬਾਤਾਂ ਨੇ। ਚੌਥਾ ਫਰਮਾਇਆ, ਮਾਲਕ ਕਿਤੇ ਬਾਹਰ ਨਹੀਂ, ਉਹ ਭਾਈ ਤੇਰੇ ਅੰਦਰ ਵਸਦਾ ਹੈ। ਹੈ ਨਹੀਂ ਕਿਤੇ ਬਾਹਰ, ਐਵੇਂ ਬਾਹਰ ਕਿੱਥੇ ਲੱਭਦਾ ਫਿਰਦਾ ਚੱਟਾਨਾਂ ਤੇ ਹੋਰ ਕਿਤੇ ਥਾਵਾਂ ਤੇ ਜਾਨਾ ਫਿਰਦਾ, ਉਹ ਤੂੰ ਆਪਣੇ ਅੰਦਰ ਜਾ ਜਿੱਥੇ ਅੰਦਰ ਦਾ ਰੌਲਾ ਹੈ। ਜ਼ਰਾ ਗੌਰ ਕਰਨਾ। ਔਰ ਮੈਨੂੰ ਉਮੀਦ ਹੈ ਕਿ ਜਿੰਨੇ ਵੀ ਇਹ ਦਾਸਤਾਨ ਸੁਣੀ ਹੋਵੇਗੀ, ਉਹਦੇ ਦਿਲ ਤੇ ਇਹਨੇ ਬੜਾ ਗਹਿਰਾ ਜਿਹੜਾ ਹੈ ਉਹ ਛਾਪ ਛੱਡਿਆ ਹੋਵੇਗਾ। ਫਕੀਰਾਂ ਦਾ ਨਾਮ ਗੁੰਮ ਹੋ ਗਿਆ, ਪਰ ਉਹਨਾਂ ਦਾ ਪੈਗਾਮ ਅਮਰ ਹੋ ਗਿਆ। ਉਹ ਹਰ ਉਸ ਸੂਫੀ, ਹਰ ਉਸ ਫਕੀਰ, ਹਰ ਉਸ ਮੁਰੀਦ, ਹਰ ਉਸ ਇਨਸਾਨ ਦੇ ਦਿਲ ਵਿੱਚ ਜਿਉਂਦੇ ਰਹਿਣਗੇ ਜੋ ਸੋਜ਼ੇ ਦਿਲ ਦੇ ਰਾਹ ਤੇ ਤੁਰਦਾ ਹੈ ਬਾਬਾ ਜੀ।